ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਜੋਗੋਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਗੁਰਮੀਤ ਵੀਰ ਹੋਣਾ ਕੋਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੇ?
ਸਭ ਠੀਕ ਠਾਕ ਹੈ ਵੀਰ ਜੀ, ਤੁਸੀਂ ਸੁਣਾਓ ਜੀ।
ਬਸ ਵਧੀਆ ਵਧੀਆ ਵੀਰ ਜੀ।
ਹੋਰ ਸੁਣਾਓ ਸਭ?
ਹਾਂਜੀ, ਸਭ ਵਧੀਆ। ਬਾਕੀ ਮੇਰਾ ਵੀਰ ਜਿਹੜੇ ਵੀ ਚੈਨਲ ਨੂੰ ਵੇਖਦੇ ਆ, ਵੱਧ ਤੋਂ ਵੱਧ ਲਾਈਕ ਤੇ ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਆਪਾਂ ਦਿਖਾਉਂਦੇ ਰਹਿੰਦੇ ਆ।
ਹਾਂਜੀ ਹਾਂਜੀ
ਵੀਰ ਜੀ, ਕਿੰਨੇ ਪਸ਼ੂ ਅੱਜ ਆਪਣੇ ਕੋਲ?
ਆਪਣੇ ਕੋਲ ਵੀਰ ਜੀ ਅੱਜ ਛੇ ਛੇ ਪਸ਼ੂ ਵੇਚਣ ਵਾਲੇ ਆ ਜੀ।
ਅੱਛਾ, ਛੇ ਪਸ਼ੂ ਵੇਚਣ ਵਾਲੇ ਆ।
ਹਾਂਜੀ, ਦੋ ਵਿੱਚੋਂ ਸੂਈਆਂ ਜੀ ਤੇ ਤਿੰਨ ਚਾਰ ਸੂਣ ਵਾਲੀਆਂ ਜੀ।
ਠੀਕ ਆ। ਅੱਛਾ, ਚਾਰ ਸੂਣ ਵਾਲੀਆਂ।
ਹਾਂਜੀ, ਚਾਰ ਸੂਣ ਵਾਲੀਆਂ ਵੀਰ ਜੀ।
ਠੀਕ, ਤੇ ਰੇਟ ਨਿੱਕੇ ਨਿੱਕੇ?
ਰੇਟ ਬਿਲਕੁਲ ਜਾਇਜ਼ ਭਾਜੀ, ਬਿਲਕੁਲ ਜਾਇਜ਼।
ਹਾਂਜੀ ਹਾਂਜੀ, ਚਲੋ ਵਧੀਆ ਤੇ ਚਲੋ ਵਧੀਆ ਵਧੀਆ।
ਹਾਂਜੀ ਹਾਂਜੀ ਰੇਟ ਤੇ ਵੀਰ
ਵੇਖੋ ਵੀਰ ਜੀ ਝੋਟੀਆਂ, ਟੌਪ ਕਲਾਸ ਵੱਡੀਆਂ ਝੋਟੀਆਂ। ਬਾਕੀ ਵੀਰ ਜੀ ਇੱਕ ਵਾਰੀ ਐਡਰੈਸ ਬੋਲ ਦਿਓ ਆਪਣਾ।
ਨਾਂ ਗੁਰਮੀਤ ਸਿੰਘ, ਪਿੰਡ ਜੋਗਵਾਲ ਬੇਲੀਆਂ, ਤਹਿਸੀਲ ਕਲਾਨੌਰ, ਜ਼ਿਲ੍ਹਾ ਗੁਰਦਾਸਪੁਰ ਹੈ ਜੀ।
ਹਾਂਜੀ, ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ।
ਹਾਂਜੀ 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 ਬਿਲਕੁਲ ਜੀ।
ਕਰੀਏ ਵੀਰ ਜੀ ਸ਼ੁਰੂ ਫਿਰ? ਆਹ ਪਹਿਲੇ ਨੰਬਰ ਤੇ ਆ ਗਈ ਸੂਈ ਵੀਰ ਜੀ ਇਹ?
ਹਾਂਜੀ, ਪਹਿਲੇ ਨੰਬਰ ਤੇ ਜੀ ਇਹ ਨਾ ਇਹ ਆਪਣੇ ਅੱਜ ਤੀਸਰੇ ਕੁ ਦਿਨ ਦੀ ਵੀਰ ਜੀ ਸੂਈ ਆ ਤੇ ਹਾਂਜੀ, ਉਹ ਤੇ ਦੂਜਾ ਸੂਆ ਕਹਿੰਦੇ ਸੀ, ਪਰ ਤੀਜਾ ਸੂਆ ਲਾ ਲਓ ਹਨਾ।
ਠੀਕ ਹੈ, ਠੀਕ ਹੈ। ਵੇਖੋ ਵੀਰ ਜੀ ਝੋਟੀ, ਆਹ ਤੀਜਾ ਸੂਆ। ਕੋਈ ਮੇਰਾ ਵੀਰ ਭਰਾ ਆਪਣੀ ਸਮਝ ਕਰੇ ਜਨੇ ਹਨਾ, ਨਹੀਂ ਗੱਲਾਂ ਨੇ।
ਸੂ ਬਿਲਕੁਲ ਜੀ ਬਿਲਕੁਲ, ਤੀਸਰਾ ਸੂਆ ਵੀਰ ਤੇ ਹਾਂਜੀ ਤੇ ਹਾਂਜੀ ਹਾਂਜੀ ਤੀਜਾ ਸੂਆ ਜੇ, ਅੱਠ ਕਿਲੋ ਬੋਲਾ ਇਸ ਟਾਈਮ ਤਿਆਰ ਵੇਖੋ ਥੱਲੇ, ਤਿਆਰ ਅੱਠ ਕਿਲੋ ਬੋਲਾ ਜੀ ਤੇ ਬਾਰਾਂ ਕਿਲੋ ਦੀ ਗਰੰਟੀ ਲੈ ਲਿਓ ਵੀਰ ਮੇਰਾ, ਜਿਹੜਾ ਜਿਹੜਾ ਵੀ ਖੜੇਗਾ।
ਬਾਕੀ ਵੀਰ ਜੀ ਥੱਲੇ ਬਹੁਤ ਸਾਫ ਸੂਫ ਝੋਟੀ ਆ, ਥਣ ਲੱਗਾ ਕੱਲਾ ਕੱਲਾ। ਹਾਂਜੀ, ਜਿਹੜਾ ਪੱਕਾ ਹੈਗਾ। ਠੀਕ ਠੀਕ ਆ, ਠੀਕ ਆ, ਠੀਕ ਆ। ਜਿਹੜਾ ਵੀ ਝੋਟੀ ਖੜੇ, ਦੁੱਧ ਵਾਲੀ ਝੋਟੀ ਸਾਰੀ ਸਾਫ ਆ।
ਅੱਠ ਕਿਲੋ ਵੀਰ ਜੀ, ਤੀਜੇ ਸੂਈ ਦੀ, ਐਵੇਂ ਲੋ ਤੀਜੇ ਦਿਨ ਦੀ ਸੂਈ ਆ ਵੀਰ।
ਬਿਲਕੁਲ ਬਿਲਕੁਲ ਬਿਲਕੁਲ।
ਲੋਕੀ ਕਹੀ ਜਾਣਗੇ ਲੈ ਵੀ ਥੱਲੇ ਬਾਰਾਂ ਕਿਲੋ ਚੌਦਾਂ ਕਿਲੋ, ਪਰ ਨਹੀਂ, ਜੋ ਸੱਚਾਈ ਹੈ ਵੀਰ, ਇਹਦੇ ਥੱਲੇ ਅੱਠ ਕਿਲੋ ਬੋਲਾ ਜੇ।
ਹਾਂਜੀ ਹਾਂਜੀ। ਨਹੀਂ, ਵੀਰ ਨੇ ਸੱਚਾਈ ਦੱਸੀ ਆ ਕਿ ਅੱਠ ਕਿਲੋ ਦੁੱਧ ਦਾ ਲੰਮਾ ਟਾਈਮ ਕੰਮ ਕਰਨਾ ਆਪਾਂ ਸਾਫ ਸੁਥਰਾ।
ਲਾ ਨਾੜੂ ਵੀਰ ਜੀ ਨਾਲ ਲੱਗਾ ਜੇ।
ਹਾਂਜੀ ਹਾਂਜੀ। ਕਿਹੜਾ ਵੀਰ ਜੀ ਬੱਚਾ ਇਹਦਾ?
ਆ ਜੇ ਵੀਰ ਜੀ ਅੱਗੇ ਬੈਠਾ, ਅੱਗੇ ਕਰੋ।
ਵੇਖੋ ਵੀਰ ਜੀ ਬੱਚਾ, ਸਹੀ ਗੱਲ ਜੇ।
ਹਾਂਜੀ, ਆ ਜਾਓ, ਬਿਲਕੁਲ ਤਾਜ਼ਾ ਜੀ।
ਆਹ ਵੇਖੋ ਕੂਲਾ ਬੱਚਾ, ਤਾਜ਼ਾ ਤਾਜ਼ਾ ਪੂਰਾ।
ਹਾਂਜੀ, ਪਰਸੋਂ ਦੀ ਸੂਈ ਹੈ ਜੀ, ਪਰਸੋਂ ਦੀ ਸੂਈ ਆ।
ਠੀਕ ਆ ਵੀਰ ਜੀ, ਠੀਕ ਆ। ਹਾਂਜੀ, ਬਾਕੀ ਵੀਰ ਜੀ ਵੱਡੀ ਝੋਟੀ ਆ, ਫੁੱਲ ਦੁੱਧ ਵਾਲੀ ਝੋਟੀ ਆ, ਸਾਰੀ ਸਾਫ।
ਤੇ ਇਹ ਤੇ ਆ ਬਿਲਕੁਲ ਚਵਾਈ ਫਿਰ ਇੱਕ ਨੰਬਰ ਕਿਤੇ ਸਿੱਧੀ ਮੂਲ ਡੇਰੇ 'ਚ ਧਾਰ ਜਾਊਗੀ, ਏਡੀ ਮੋਟੀ ਧਾਰ ਹੈ ਇਹਦੀ ਵੀਰ।
ਥੱਲੋਂ ਵੇਖੋ ਥਣ ਥੁਣ, ਵੇਖੋ ਥਣ ਥੁਣ ਲੱਗਾ। ਚਲੋ ਵਧੀਆ ਵਧੀਆ ਤੇ ਫਿਰ ਤੇ ਬਾਕੀ ਵੀਰ ਜੀ ਕਰੀਏ ਫਿਰ ਇਹਦਾ ਰੇਟ ਜਾਇਜ਼ ਜਿਹਾ ਹੀ।
ਹਾਂਜੀ, ਰੇਟ ਵੀ ਜੀ ਬਿਲਕੁਲ ਜਾਇਜ਼ ਹੈ, ਮੁੱਲ ਪਚਾਸੀ ਹਜ਼ਾਰ ਆ, ਅੱਸੀ ਹਜ਼ਾਰ ਦੀ ਦੇਣੀ ਆ, ਦੋ ਹਜ਼ਾਰ ਛੋਟ ਕਰ ਦਾਂਗੇ।
ਹਾਂਜੀ। ਅੱਛਾ ਜੀ। ਲਓ ਵੀਰ ਜੀ, ਅਠੱਤਰ ਹਜ਼ਾਰ ਦੀ ਵੀਰ ਹੁਣੀਆਂ ਤੇ ਦੇਣੀ ਆ, ਦੋ ਘੱਟ ਅੱਸੀ ਦੀ ਤੇ।
ਹਾਂਜੀ,
ਪਰ ਵੀਰ ਜੀ ਬਾਹਰੋਂ ਫਿਰੀਏ ਤੁਰੀਏ ਏਡਾ ਡੰਗਰ ਨਹੀਂ ਆਂਦਾ।
ਬਿਲਕੁਲ ਜਾਇਜ਼ ਆ ਵੀਰ ਜੀ, ਕਿਤੇ ਨਹੀਂ ਮਿਲਣੀ ਵੀਰ ਜੀ, ਜਿੱਥੇ ਮਰਜ਼ੀ ਕੋਈ ਫਿਰ ਲੇ, ਕਿਤੇ ਨਹੀਂ ਮਿਲਣੀ ਹੈਗੀ, ਬਿਲਕੁਲ ਜਾਇਜ਼ ਰੇਟ।
ਹਾਂਜੀ ਹਾਂਜੀ ਹਾਂਜੀ। ਦੁੱਧ ਵੀ ਕਰਮਾਂ ਵਾਲੀ ਬਾਰਾਂ ਦਸ ਬਾਰਾਂ ਕਿਲੋ।
ਤੇ ਦੁੱਧ ਬਾਰਾਂ ਕਿਲੋ ਵੀਰ ਦੇਗੀ, ਪੂਰੇ ਕੱਦ ਕਾਠ ਵਾਲੀ ਆ, ਵੱਡੀ ਆ, ਸਿੰਗ ਮੂੰਹ ਦੀ ਚੰਗੀ ਆ, ਹਰ ਇੱਕ ਚੀਜ਼ ਦੀ ਚੰਗੀ ਆ, ਚਵਾ ਪਸਮਾ ਹਰ ਇੱਕ ਇਸ ਗੱਲ ਦੀ ਕੋਈ ਕਮੀ ਪੇਸ਼ੀ ਨਹੀਂ ਹੋਏਗੀ।
ਹਾਂਜੀ ਹਾਂਜੀ ਹਾਂਜੀ। ਵੇਖੋ ਵੀਰ ਜੀ। ਠੀਕ ਠੀਕ ਠੀਕ।
ਹਾਂਜੀ,
ਵੇਖੋ ਵੀਰ ਜੀ, ਵੀਰ ਹੋਣਾ ਬਹੁਤ ਵਧੀਆ ਰੇਟ ਕੀਤਾ ਅਠੱਤਰ।
ਆਹ ਵੇਖੋ ਜੀ, ਪਹਿਲਾਂ ਝੋਟੀ ਆ, ਦੋਂਦੀ ਹੈ ਜੇ, ਦੋ ਦੰਦ ਆ ਜੀ।
ਅੱਛਾ ਜੀ, ਵੇਖੋ ਵੇਖੋ ਵੀਰ ਜੀ, ਬੱਚਾ ਹੀ ਹਾਲੇ ਗੁਲ ਗੁਲ ਦਾ ਬੱਚਾ।
ਹਾਂਜੀ, ਦੋ ਦੰਦ ਝੋਟੀ ਵੇਖੋ ਤੇ ਫੁੱਲ ਵੱਡੀ ਆ।
ਠੀਕ ਆ ਵੀਰ ਜੀ, ਵੱਡੀ ਫੁੱਲ ਵੱਡੀ ਆ ਵੀਰ ਜੀ, ਸਾਂਭਣ ਵਾਲੀ ਕੇ ਵੀਰ ਭਰਾ ਨੇ ਰੀਝ ਲਾਈ ਪੂਰੀ ਇੱਥੇ।
ਤੇ ਇਹ ਵੀਰ ਜੀ ਹਾਂਜੀ
ਐ ਕਾਲੀ ਸ਼ਾਹ ਝੋਟੀ ਆ।
ਰਾਜੀ ਰੂਜੀ ਫੁੱਲ ਆ ਥੱਲਿਓਂ।
ਰਾਜੀ ਬਾਜੀ।
ਹਾਂਜੀ, ਬਾਕੀ ਥਣ ਬਹੁਤ ਵਧੀਆ ਲੱਗਾ ਏ।
ਬਿਲਕੁਲ ਵੀਰ ਜੀ, ਸਭ ਕੁਝ ਚੰਗਾ ਝੋਟੀ ਥੱਲੇ।
ਹਾਂਜੀ,
ਇਹਦੇ ਥੱਲੇ ਮੰਨ ਲਓ ਬੋਲਾ ਨਹੀਂ, ਦੁੱਧ ਆ ਜੀ।
ਅੱਛਾ ਦੁੱਧ ਆ।
ਨੌਂ ਕਿਲੋ ਦੁੱਧ ਮੌਕੇ ਤੇ ਹਾਜ਼ਰ ਆ ਜੀ।
ਠੀਕ ਆ ਠੀਕ ਆ ਠੀਕ ਆ।
ਹਾਂਜੀ, ਐਵੇਂ ਦਸ ਕਹਿ ਦੋ, ਬਾਰਾਂ ਕਹਿ ਦੋ, ਉਹ ਨਹੀਂ ਕੰਮ ਹੈਗਾ ਵੀਰ।
ਵੀਰ ਹੋਣੀ ਆਂਦੇ ਕਿ ਨੌਂ ਕਿਲੋ ਦੁੱਧ ਜਿਹੜਾ ਇਹਦੇ ਥੱਲੇ ਹਾਜ਼ਰ ਆ।
ਇੱਥੇ ਅਸੀਂ ਸਾਡੇ ਕੋਲ ਅਸੀਂ ਲੰਮੇ ਚਿਰ ਤੋਂ ਕੰਮ ਕਰਨੇ ਤੇ ਲੰਮਾ ਟਾਈਮ ਹੀ ਕਰਨਾ ਵੀਰ।
ਬਿਲਕੁਲ ਬਿਲਕੁਲ ਵੀਰ ਜੀ, ਸਚਾਈ ਦਾ ਮੁੱਲ ਆ ਇਹ।
ਤੇ ਇਹਦੇ ਥੱਲੇ ਇਹਦੇ ਥੱਲੇ ਬੋਲਾ ਨਹੀਂ ਜੀ ਹੈਗਾ, ਦੁੱਧ ਆ ਜੀ ਨੌਂ ਕਿਲੋ ਮਗਰ ਮਗਰ ਕੱਟੀ ਆ ਜੀ।
ਠੀਕ, ਕੀ ਮਗਰ ਬੱਚਾ ਆ ਗਿਆ ਇਹਦੇ? ਠੀਕ ਠੀਕ, ਕੱਟੀ ਆ ਗਈ ਮਗਰ।
ਹਾਂਜੀ, ਮਗਰ ਕੱਟੀ ਆ ਜੀ।
ਠੀਕ ਆ ਵੀਰ ਜੀ, ਠੀਕ ਹੈ।
ਤੇ ਬਿਲਕੁਲ ਸਾਫ ਸੁਥਰੀ ਆ, ਚੋਣ ਠੰਡੀ ਧੀਰੀ, ਸੀਲ ਸਲੱਕ, ਥਣ ਚੱਡਾ ਬਿਲਕੁਲ ਸਾਫ।
ਐ ਬਿਲਕੁਲ, ਮੈਂ ਕਹਿੰਦਾ ਉਂਗਲ ਨਹੀਂ ਰੱਖਣ ਦਿੰਦੀ ਕਿ ਆ ਆ ਮੇਰੇ ਚ ਕਮੀ ਆ।
ਹਾਂਜੀ, ਬਿਲਕੁਲ ਜੀ ਬਿਲਕੁਲ। ਤੇ ਮੁੱਲ ਵੀਰ ਜੀ ਦਾ ਬਿਲਕੁਲ ਜਾਇਜ਼, ਬਿਲਕੁਲ ਜਾਇਜ਼, ਹਾਂ ਨਾ ਪਚਾਸੀ ਹਜ਼ਾਰ ਦੀ, ਪਚਾਸੀ ਹਜ਼ਾਰ ਦੀ ਫੁੱਲ ਵੱਡੀ।
ਐ ਨਿੱਕਾ ਨਿੱਕਾ ਥਣ। ਅੱਛਾ ਜੀ, ਲਓ ਵੀਰ ਜੀ, ਵੀਰ ਹੋਣੀ ਆਂਦੇ ਹਾਂ ਨਾ ਪਚਾਸੀ ਹਜ਼ਾਰ ਦੀ ਫੁੱਲ ਵੱਡੀ ਝੋਟੀ ਆ।
ਵੇਖੋ ਜੀ, ਦੇਣੀ ਕਿਸੇ ਨੂੰ ਜੇ ਕੋਈ ਵੀਰ ਜੀ ਦੇ ਦੇਗਾ ਪਚਾਸੀ ਹਜ਼ਾਰ ਦੀ ਇੱਦਾਂ ਦੀ ਝੋਟੀ ਤੇ ਮੇਰੇ ਕੋਲ ਕੋਈ ਫ੍ਰੀ ਕਰ ਜੇ ਵੀਰ ਜੀ।
ਇਹ ਤੇ ਕੋਈ ਵਪਾਰੀ ਵੀਰ ਵੀ ਜਾ ਕੇ ਤੇ ਆਪਣਾ ਹਨਾ।
ਇਹ ਸਾਰੀਆਂ ਵਪਾਰੀਆਂ ਵਾਲਾ ਰੇਟ ਹੀ ਪਾਇਆ ਆਪਾਂ। ਘਰਾਂ ਵਾਲਿਆਂ ਨੂੰ ਲੋਕੀ ਪੰਜ ਚਾਰ ਹਜ਼ਾਰ ਵੱਧ ਪਾਉਂਦੇ ਆ, ਆਪਾਂ ਵਪਾਰੀਆਂ ਵਾਲਾ ਰੇਟ ਪਾਇਆ।
ਹਾਂ ਵੇਖੋ ਵੀਰ ਜੀ,
ਕੋਈ ਚਾਹੇ ਕੋਈ ਵਪਾਰੀ ਵੀਰ ਲੈ ਜੇ, ਚਾਹੇ ਕੋਈ ਘਰ ਚੋਣ ਵਾਲਾ ਲੈ ਜੇ।
ਵੇਖੋ ਵੀਰ ਜੀ, ਫੁੱਲ ਵੱਡੀ ਝੋਟੀ ਆ, ਛੋਟੀ ਨਹੀਂ। ਹਾਂਜੀ,
ਤੇ ਵੀਰ ਜੀ ਇਹਦੇ ਵਿੱਚ ਓਲਾ ਕੋਈ ਨਹੀਂ ਹੈਗਾ, ਸਾਫ ਸੁਥਰੀਆਂ ਗੱਲਾਂ ਤੇ ਸਾਫ ਸੁਥਰਾ ਹੀ ਡੰਗਰ ਹੋਏਗਾ।
ਸਾਫ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਵੇਖੋ ਵੀਰ ਜੀ, ਵੱਡੀ ਝੋਟੀ, ਥਣ ਥੁਣ ਬਹੁਤ ਵਧੀਆ ਲੱਗਾ। ਬਾਕੀ ਇਹਨੇ ਕਰਮ ਵਾਲੀ ਨੇ ਤਿੰਨ ਸੂਏ ਦੇ ਦੰਦਾਂ 'ਚ ਦੇ ਜਾਣੇ ਆ।
ਵੀਰ ਜੀ, ਐਡਾ ਐਡਾ ਲੰਮਾ ਥਣ ਬਣਾਉਂਦੀ ਹੈ, ਦੋ ਦੋ ਉਂਗਲਾਂ ਜਿੰਨਾ ਥਣ ਬਣਾ ਜਾਂਦੀ ਹੈ।
ਠੀਕ ਆ ਠੀਕ ਆ ਠੀਕ ਆ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਚੋਈ ਚੂਈ ਸਭ ਕੁ
ਕਿਉਂ ਵੀਰ ਜੀ, ਮੈਂ ਕਿਹਾ ਤਿੰਨ ਸੂਏ ਨੇ ਦੰਦਾਂ 'ਚ ਦੇ ਜਾਣੇ ਆ।
ਦੰਦਾਂ ਦੀ ਦੇਣਾ, ਦੰਦਾਂ ਦੀ, ਦੋ ਦੰਦ ਜੀ ਝੋਟੀ ਦੇ
ਇਹ ਸੂਆ ਭਾਵੇਂ ਪਹਿਲਾ ਭਾਵੇਂ ਦੂਜਾ, ਇਹਨੇ ਰਹਿਣਾ ਇਦਾਂ ਦੀ ਇਦਾਂ ਹੀ।
ਰਹਿਣਾ ਇਦਾਂ ਦਾ ਇਦਾਂ ਹੀ ਆ।
ਗਾੜੀ ਵੀਰ ਜੀ ਆ ਗਈ।
ਗਾੜੀ ਅੱਗੇ ਆ ਗਈ ਜੀ ਸੂਣ ਵਾਲੀ ਗੱਭਣ ਹੈ ਜੀ।
ਅੱਛਾ ਗੱਭਣ, ਇਹ ਨੀਲੀ ਦੀ।
ਹਾਂਜੀ,
ਵੇਖੋ ਵੀਰ ਜੀ ਝੋਟੀ, ਇਹ ਵੀ ਫੁੱਲ ਵੱਡੀ ਆ।
ਫੁੱਲ ਵੱਡੀ ਜੀ
ਹਾਂਜੀ ਹਾਂਜੀ, ਵੇਖਿਓ ਮਾੜੀ ਜਿਹੀ। ਥਣ ਭਾਂਡੇ ਦੇ ਖੁੱਲੇ ਵੀਰ ਲਿਆਉਂਦਾ ਲੈ, ਬਹੁਤ ਵਧੀਆ ਵੀ ਵੀਰ ਜੀ, ਬਣੂ ਥੱਲੇ ਚੰਗੀ ਆ ਨਾ।
ਬਿਲਕੁਲ ਬਿਲਕੁਲ। ਇਹ ਸੂਣ ਵਾਲੀ ਜੀ, ਦੇਣਾ ਲਊਗੀ ਵੀਰ।
ਹਾਂਜੀ ਹਾਂਜੀ ਹਾਂਜੀ, ਦੇਣ ਲੈ ਜੂ ਹਲੇ।
ਹਾਂਜੀ, ਦੇਣ ਪੰਜ ਚਾਰ ਹੀ ਲੈਣੇ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਐ ਕਾਲੀ ਸ਼ਾਹ ਤੋਂ ਸ਼ਾਹੀ ਸ਼ੂਈ ਪੂਰੀ, ਕਿ ਇਹ ਵੀ ਕਿ ਵੀਰ ਨੇ ਪਤਾ ਲੱਗਣ ਡਿਆ ਕਿ ਘਰ ਖਾਦਾ।
ਹਾਂਜੀ ਹਾਂਜੀ।
ਸਾਂਭੀ ਸੁੰਭੀ ਕਹਿੰਦੇ ਚੰਗੀ ਆ ਜੀ।
ਤੇ
ਵੇਖੋ ਥਣ ਭਾਂਡਾ, ਬਾਕੀ ਕਰਮ ਵਾਲੀ ਸੁੰਦਾ ਸੁੰਦਾ ਇਹਦੇ ਲੇਵਾ ਚੰਗਾ ਬਣਾ ਜੂ।
ਹਾਂਜੀ, ਬਿਲਕੁਲ ਵੱਡੀ ਹੈ ਜੀ ਝੋਟੀ,
ਵੱਡੀ ਵੱਡੀ ਵੀਰ ਜੀ, ਛੋਟੀ ਥੋੜੀ ਕੋਈ।
ਵੱਡੀ ਝੋਟੀ ਹੈ ਜੀ।
ਹਾਂਜੀ ਹਾਂਜੀ,
ਤੇ
ਵੇਖੋ ਵੀਰ ਜੀ ਝੋਟੀ।
ਬਾਕੀ ਵੀਰ ਸੂਆ ਇਹਦਾ ਦੂਜਾ ਹੈ ਜੀ, ਸੂਆ ਦੂਜਾ ਜੀ।
ਅੱਛਾ ਦੂਜਾ ਸੂਆ ਜੀ। ਹਾਂਜੀ
ਇਹ ਪਹਿਲੇ ਸੂਏ ਇਹਨੇ ਤੇਰਾਂ ਕਿਲੋ ਦੁੱਧ ਵੀਰ ਦਿੱਤਾ ਵਾ, ਖੁੱਲੇ ਥਣ ਚੱਡੇ ਦੀ ਆ।
ਵੀਰ ਜੀ ਦਿੱਤਾ ਹੋਊਗਾ। ਵੇਖੋ ਥਣ ਭਾਂਡਾ ਬਹੁਤ ਖੁੱਲਾ। ਹਾਂਜੀ
ਪਹਿਲੇ ਸੂਏ ਇਹਨੇ ਤੇਰਾਂ ਕਿਲੋ ਦੁੱਧ ਦਿੱਤਾ ਆ।
ਹਾਂਜੀ, ਵੇਖੋ ਥਣ ਭਾਂਡਾ।
ਹਾਂਜੀ, ਤੇ ਇਸ ਸੂਏ ਉਮੀਦ ਆ ਕਿ ਪੰਦਰਾਂ ਸੋਲਾਂ ਕਿਲੋ ਦੁੱਧ ਦਊਗੀ।
ਦਊਗੀ ਵੀਰ ਜੀ, ਦਊਗੀ।
ਤੇ ਦੇਣਾ ਵੀ ਹੈਗਾ ਵੀਰ ਇਹਨੇ, ਦੇਣਾ ਵੀ ਹੈਗਾ, ਦੇਣਾ ਵੀ ਹੈਗਾ ਜੀ, ਦੇਣਾ ਵੀ ਆ ਵੀਰ, ਦੇਣਾ।
ਦੇਣਾ ਵੀਰ ਜੀ, ਸਾਂਭੀ ਕਹਿੰਦੇ ਚੰਗੀ ਸੇਵਾ ਕੀਤੀ ਆ ਜੀ। ਹਾਂਜੀ, ਦੇਣਾ ਦੇਣਾ।
ਖੁੱਲੇ ਥਣ ਚੱਡੇ ਦੀ ਆ ਜੀ, ਖੁੱਲੇ ਦੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਵੀਰ ਜੀ ਇਹਦਾ ਮੁੱਲ ਜਿਹੜਾ ਮੁੱਲ ਵੀ ਜਾਇਜ਼ ਹੀ ਆ, ਮੁੱਲ ਤੇ ਮਹੀਂ ਤੇ ਡੇਢ ਲੱਖ ਦੀ ਆ, ਤੇ ਆਪਾਂ ਵੀਰ ਜੀ ਇੱਕ ਲੱਖ ਵੀਹ ਹਜ਼ਾਰ ਮੰਗਣੇ ਆ ਤੇ ਇੱਕ ਦਸ ਦੀ ਦੇਣੀ ਆ।
ਹਾਂਜੀ ਹਾਂਜੀ ਹੈਗੀ ਜੀ। ਅੱਛਾ ਜੀ, ਮੈਂ ਕਹਿੰਦਾ ਕਰਦੀ ਹੈ ਥੋੜੀ ਬਹੁਤੀ ਛੋਟ ਛਾਟ।
ਉਹ ਮਹੀਂ ਬੜੀ ਵੱਡੀ ਜੇ ਵੀਰ, ਦੂਜਾ ਸੂਆ ਜੇ ਹੈਂ ਵੱਡੀ।
ਮਹੀਂ ਤੇ ਵੀਰ ਜੀ ਵੱਡੀ ਆ, ਮਹੀਂ ਤੇ
ਲੋਕੀ ਲੋਕੀ ਹੱਥ ਨਹੀਂ ਜੇ ਲਾਉਣ ਦਿੰਦੇ ਏਡੀ ਮਹੀਂ ਨੂੰ।
ਨਹੀਂ ਜੇ ਲਾਉਣ ਦਿੰਦੇ, ਇਹ ਤੇ ਗੱਲ ਹੈਗੀ।
ਉਹ ਕਹਿੰਦੇ ਕਿ ਤੇਰਾਂ ਕਿਲੋ ਪਹਿਲਾਂ ਹੀ ਸੂਏ ਦੁੱਧ ਦਿੱਤਾ ਮੈਂ ਨੇ, ਤੇ ਐਤਕੀ ਵੀਰ ਪੰਦਰਾਂ ਕਿਲੋ ਦੀ ਆਸ ਆ, ਤੇ ਪੰਦਰਾਂ ਕਿਲੋ ਵਾਲੀ ਮੈਂ ਦਿੰਦਾ ਨਹੀਂ ਹੈਗਾ।
ਹਾਂਜੀ ਹਾਂਜੀ।
ਫਿਰ ਵੀ ਆਪਾਂ ਇੱਕ ਪੰਜ ਦੀ ਹਾਂ ਨਾ ਦੇ ਦਾਂਗੇ ਵੀਰ, ਇੱਕ ਪੰਜ ਦੀ, ਇੱਕ ਲੱਖ ਪੰਜ ਹਜ਼ਾਰ ਦੀ ਵੀਰ ਕਿਤੇ ਮਿਲੇਗੀ ਫਿਰ ਗੱਲ ਕਰੋ, ਮਿਲਣੀ ਨਹੀਂ ਕਿਤੇ।
ਵੇਖੋ ਵੀਰ ਜੀ, ਬੇਲ ਬੁਲ ਫੁੱਲ ਵੱਡੇ। ਲਓ ਵੀਰ ਜੀ, ਇੱਕ ਪੰਜ ਦੀ, ਪਰ ਝੋਟੀ ਮਿਲਦੀ ਨਹੀਂ ਬਾਹਰੋਂ। ਬਿਲਕੁਲ ਸਹੀ ਗੱਲ ਜੀ।
ਹਾਂਜੀ।
ਗਾੜੀ ਵੀਰ ਜੀ ਆ ਗਈ,
ਗਾੜੀ ਵੀਰ ਜੀ
ਇਹ ਵੀ ਗੱਭਣ ਵੀਰ ਜੀ।
ਗੱਭਣ ਵੀਰ ਜੀ, ਗੱਭਣ ਗੱਭਣ ਸਿੰਘ ਵੇਖੋ ਜੀ, ਵੱਡੀ ਮੈਂ ਆ ਵੀਰ, ਇਹਨੂੰ ਕੋਈ ਡੇਅਰੀ ਵਾਲਾ ਵੀਰ ਲੈ ਜੇ ਵੀਰ ਜੀ, ਤੇਰਾਂ ਚੌਦਾਂ ਕਿਲੋ ਮੈਂ ਦੁੱਧ ਦੇਗੀ।
ਵੇਖੋ ਵੀਰ ਜੀ, ਇਹ ਟਰੱਕ ਦੇ ਇੰਜਨ ਜੱਡੇ ਆ, ਵੱਡੀ ਵੱਡੀ। ਇਹਨੂੰ ਡੇਅਰੀ ਵਾਲੇ ਪਰਪਸ ਤੇ ਬਹੁਤ ਵਧੀਆ ਵੀਰ ਕੋਲੋਂ। ਹਾਂਜੀ ਹਾਂਜੀ।
ਵੱਡੀ ਵੱਡੀ ਮੈਂ ਵੇਖੋ,
ਵੱਡੀ ਵੱਡੀ ਫੁੱਲ।
ਰਾਜੀ ਬਾਜੀ ਮੈਂ ਦੁੱਧ ਮੈਂ ਜਿਹੜੀ ਆ ਬਾਰਾਂ ਤੇਰਾਂ ਕਿਲੋ ਵੀਰ, ਵੱਡੇ ਵੱਡੇ ਬੰਬ ਨਹੀਂ ਮਾਰਨ ਦਾ ਵੀਰ ਜੀ ਫਾਇਦਾ ਹੈਗਾ।
ਇਹ ਵੀ ਵੀਰ ਜੀ ਦੁੱਧ ਚੰਗਾ ਚਵਾਈ ਜਾਊਗਾ ਨਾ। ਬਾਕੀ ਬਿਲਕੁਲ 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 ਸਹੀ ਗੱਲ ਜੇ।
ਹਾਂਜੀ, ਬਾਰਾਂ ਤੇਰਾਂ ਕਿਲੋ ਮੈਂ ਦੁੱਧ ਚਵਾਏਗੀ ਤੇ ਮੁੱਲ ਬਿਲਕੁਲ ਵੀਰ ਜਾਇਜ਼ ਆ।
ਬਿਲਕੁਲ ਜੀ ਬਿਲਕੁਲ। ਵੇਖੋ। ਅੱਛਾ ਜੀ।
ਹਾਂਜੀ,
ਵੇਖੋ ਵੀਰ ਜੀ ਝੋਟੀ, ਇਹ ਵੀ ਫੁੱਲ ਵੱਡੀ, ਛੋਟੀਆਂ ਝੋਟੀਆਂ ਨਹੀਂ ਵੀਰ ਕੋਲ ਹੁੰਦੀਆਂ।
ਫੁੱਲ ਵੱਡੀ ਹੈ ਜੀ। ਸੋ ਭਾਜੀ ਸਿੰਘ ਹੀ ਮਾਸਾ ਖੁੱਲਾ ਜੋ, ਸਿੰਘ ਸਿੰਘ ਮਾਸਾ ਲਾਗੇ ਹੁੰਦਾ ਤੇ ਆਪੇ ਲੱਖ ਦੀ ਵਿਕਣੀ ਸੀ ਜੀ।
ਹਾਂਜੀ ਹਾਂਜੀ ਹਾਂਜੀ। ਹੁੰਦਾ ਨਿਗਾਇਆ ਤੇ। ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ, ਤੇ ਵੀਰੇ ਜਿਹੜਾ ਮਰਜ਼ੀ ਮੇਰਾ ਵੀਰ ਚੋਣ ਵਾਲਾ ਬੰਦਾ ਲੈ ਜੇ, ਚੋ ਜਾ ਕੇ ਫੇਰ ਉਹਨੇ ਦੀ ਜੇ, ਜਿੰਨੇ ਦੀ ਹੋਣ ਆ ਉਹਨੇ ਦੀ ਫੇਰ ਜੇ ਵੀਰ ਜੀ।
ਹਾਂਜੀ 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 ਹਾਂਜੀ।
ਦੇਖੋ ਥਣ ਚੱਡੇ ਦੀ ਸਾਫ ਸੁਥਰੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਦੇਣੇ ਨੇ ਪੰਜ ਚਾਰ ਪੰਜ ਚਾਰ ਕੱਢਦੀ ਹੈ ਜੀ।
ਵੀਰ ਜੀ ਫੋਨ ਕਰ ਲਓ ਮਾੜਾ ਜਿਹਾ। ਹਾਂਜੀ। ਵੇਖੋ ਵੀਰ ਜੀ, ਇਹਦਾ ਰੇਟ ਫਿਰ?
ਹਾਂਜੀ, ਰੇਟ ਵੀਰ ਜੀ ਪਝੱਤਰ ਹਜ਼ਾਰ। ਇੰਨੇ ਦੀ ਹੁਣ ਤੇ ਇੰਨੇ ਦੀ ਚੋ ਚਵਾ ਕੇ, ਉਹਨੇ ਦੀ ਹੁਣ ਤੇ ਵੀਰ ਉਹਨੇ ਉਹਨੇ ਦੀ ਚੋ ਚਵਾ ਕੇ ਉਹਨੇ ਦੇ ਵਿਸਾਖੀ ਦੇ ਵਿੱਚ ਫਿਰ ਵਿਕਣੀ ਹੈ ਪਝੱਤਰ ਦੀ।
ਲਓ ਵੀਰ ਜੀ, ਫੇਰ ਸੇਲ ਹੀ ਲਾਤੀ ਅੱਜ ਵੀਰ ਹਣਾ ਨੇ। ਫੇਰ ਸਾਰਾ ਸੂਆ ਚੋ ਕੇ ਪਝੱਤਰ ਦੀ ਫੇਰ ਵੀਰ ਜੀ ਵਿਕਦੀ ਆ ਕੋਈ। ਹਾਂਜੀ ਹਾਂਜੀ ਹਾਂਜੀ।
ਵਿਸਾਖੀ ਦੇ ਜੇ ਕਿਸੇ ਨੇ ਬੱਚਾ ਸਾਂਭ ਲਿਆ ਤੇ ਪਝੱਤਰ ਦੀ ਵਿਕਣੀ, ਜੇ ਬੱਚਾ ਨਾ ਕੋਈ ਹੋਏ ਤਾਂ ਸੱਤਰ ਦੀ ਵੇਚ ਦੂਗਾ।
ਸੱਤਰ ਦੀ ਵੇਚ ਦੂ ਆਪਾਂ।
ਹਾਂਜੀ, ਤੇ ਇਹ ਆ ਗਿਆ ਜੀ ਫਿਰ ਅੱਗੇ ਦੂਜਾ ਸੂਆ।
ਅੱਛਾ ਜੀ। ਵੇਖੋ ਵੀਰ ਜੀ, ਇਹ ਵੀ ਝੋਟੀ ਬੜੀ ਸੋਹਣੀ, ਨਿਗਾਹ ਨਿਗਾਹ ਸਿੰਘ ਲੱਗਾ, ਇਹ ਵੀ ਝੋਟੀ ਵੱਡੀ ਆ ਜੀ।
ਦੂਜਾ ਸੂਆ, ਥਣਾਂ ਦੀ ਕੁਆਲਿਟੀ ਵੇਖੋ ਬਿਲਕੁਲ।
ਇਹ ਵੀ ਗੱਭਣ ਵੀਰ ਜੀ?
ਗੱਭਣ ਗੱਭਣ ਤਿਉਹਾਰ ਨੇ।
ਲਓ ਵੀਰ ਜੀ, ਤਿਆਰ ਹੀ ਇਹ ਵੀ।
ਹਾਂਜੀ, ਕੋਈ ਆਪਣੇ ਘਰ ਜਾ ਕੇ ਸਵਾਏ ਵੀਰ, ਕੋਈ ਇਹ ਨਾ ਕਹੇ ਬੱਚਾ ਲੱਗਾ ਕੀ ਹੋਇਆ ਕੀ ਨਹੀਂ, ਆਪਣੇ ਘਰ ਜਾ ਕੇ ਸਵਾਏ।
ਬਸ ਬਸ, ਬੱਚਾ ਲੱਗਾ। ਇਹ ਜੀ ਸ਼ਾਹ ਕਾਲੀ ਝੋਟੀ ਆ, ਨਿਗਾਹ ਨਿਗਾਹ ਸਿੰਗ ਲੱਗਾ, ਬਹੁਤ ਵਧੀਆ।
ਆਹ ਵੇਖੋ ਸਿੰਘ ਚੰਗਾ, ਹਰ ਇੱਕ ਚੰਗਾ ਸੂਆ ਦੂਜਾ,
ਹਾਂਜੀ। ਲੈ ਬਾਈ,
ਖਾਣਾ ਚੱਡਾ ਸਾਫ ਸੁਥਰਾ ਤੇ
ਬਹੁਤ ਵਧੀਆ ਵੀਰ ਕੋਲ ਝੋਟੀਆਂ ਆ। ਦੇਖੋ ਥਣ ਭਾਂਡੇ ਦੀਆਂ ਖੁੱਲੇ ਲੇਵੇ ਦੀਆਂ।
ਖੁੱਲੇ ਲੇਵੇ ਆ ਗਈਆਂ ਵੀਰ।
ਹਾਂਜੀ ਹਾਂਜੀ ਹਾਂਜੀ।
ਡੰਗਰ ਵੀ ਜੀ ਆਪਣਾ ਹੁੰਦਾ ਹੀ ਸਾਫ ਸੁਥਰਾ ਜੀ।
ਸਾਫ ਸੁਥਰਾ ਵੀਰ ਜੀ, ਵੇਖੋ ਸਾਫ ਸੁਥਰਾ ਫਿਰ ਵੇਖਦਾ ਸੌਖਾ ਜੇ, ਗਾਹਕ ਵੀ ਖੁਸ਼ ਤੇ ਆਪ ਵੀ ਖੁਸ਼।
ਹਾਂਜੀ, ਆਪ ਵੀ ਖੁਸ਼ ਬਿਲਕੁਲ ਵੀਰ ਜੀ। ਇਹ ਇਹ ਵਪਾਰੀ ਵੀਰਾਂ ਦੇ ਵੇਚਣ ਵਾਲੇ ਮੁੱਲ ਪਾਏ ਆ ਵੀਰ ਜੀ, ਇਹਨਾਂ ਕਿਸੇ ਨੇ ਮੁੱਲ ਨਹੀਂ ਜੇ ਪਾਉਣਾ।
ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਵੇਖੋ ਝੋਟੀ ਨੂੰ ਥਣ ਚ ਵੇਖੋ, ਸਫਾਈਆਂ ਵੇਖੋ ਕਿਹਦਾ ਥਣ ਲੱਗਾ।
ਵੇਖੋ ਵੀਰ ਜੀ, ਥੱਲੇ ਰੰਗ ਭਾਗ ਲੱਗੇ। ਹਾਂਜੀ ਹਾਂਜੀ। ਹਜੇ ਤੇ ਬਣੂ ਕਰਮ ਵਾਲੀ ਚੰਗੀ।
ਹਾਂਜੀ ਹਾਂਜੀ, ਵੇਖੋ ਤੇ ਮੁੱਲ ਵੀਰ ਜੀ ਇਹਦਾ ਬਿਲਕੁਲ ਜਾਇਜ਼ ਹੀ ਪਝੱਤਰ ਹਜ਼ਾਰ ਹੀ, ਪਝੱਤਰ ਹਜ਼ਾਰ ਹੀ ਇਹਦਾ ਮੁੱਲ ਵੀਰ।
ਹਾਂਜੀ। ਕਿੰਨਾ? ਲਓ ਵੀਰ ਜੀ, ਪਝੱਤਰ ਹਜ਼ਾਰ ਦੀ, ਪਰ ਆਉਂਦੀ ਨਹੀਂ ਕਰਮ ਵਾਲੀ।
ਕੋਈ ਕਰਮ ਵਾਲੀ ਦਊ ਦੂਜਾ ਸੂਆ ਪਝੱਤਰ ਹਜ਼ਾਰ ਦੀ ਦਊਗਾ ਨਹੀਂ, ਪਝੱਤਰ ਹਜ਼ਾਰ ਦੀ।
ਦੂਜਾ ਸੂਆ ਪਝੱਤਰ ਹਜ਼ਾਰ ਦੀ ਆਉਂਦੀ ਨਹੀਂ ਆ।
ਪਝੱਤਰ ਹਜ਼ਾਰ ਦੀ ਜੇ।
ਬਾਕੀ ਵੀਰ ਭਰਾ ਕੋਈ ਫੋਨ ਲਾਏ ਹੋਰ ਕਰ ਦਿਓ ਥੋੜਾ ਬਹੁਤਾ।
ਜੇ ਵੀਰ ਜੀ ਇਹ ਦੋਵੇਂ ਕੋਈ ਬੰਦਾ ਲਏ ਫਿਰ ਪੰਜ ਹਜ਼ਾਰ ਵਿੱਚ ਛੋਟ ਵੀ ਹੈਗਾ ਜੀ।
ਹਾਂਜੀ।
ਜੇ ਜੋੜਾ ਹੀ ਆ ਕੋਈ ਲਏਗਾ ਤੇ ਦੋਵੇਂ ਪਝੱਤਰ ਪਝੱਤਰ ਵਾਲੀਆਂ ਲਊਗਾ ਤੇ ਵੀਰ ਜੀ ਇਹ ਇੱਕ ਪੰਤਾਲੀ ਅਸੀਂ ਲਾਣਾ ਜੇ।
ਲਓ ਜੀ, ਵੀਰ ਹੋਣਾ ਕਹਤਾ ਸੀ ਜੇ ਦੋਵੇਂ ਲਏ ਤੇ ਪੰਜ ਹਜ਼ਾਰ ਛੋਟ। ਹਾਂਜੀ। ਇਹ ਡੇਅਰੀ ਵਾਲੇ ਵੀਰਾਂ ਤੇ ਬਹੁਤ ਵਧੀਆ, ਭਾਵੇਂ ਵਪਾਰੀ ਵੀਰ ਲੈ ਜਾਣ ਭਾਵੇਂ ਡੇਅਰੀ ਵਾਲੇ ਲੈ ਬਾ ਹੈ ਵੀ ਵੱਡੀਆਂ, ਛੋਟੀਆਂ ਨਹੀਂ।
ਦੋਵੇਂ ਚੰਗੀਆਂ ਜੀ, ਦੋਵੇਂ ਦੋਵੇਂ ਬਾਰਾਂ ਬਾਰਾਂ ਤੇਰਾਂ ਤੇਰਾਂ ਕਿਲੋ ਦੀਆਂ ਮਾਲਕਣਾ ਨੇ ਵੀਰ। ਹੈ ਵੀ ਵੱਡੀਆਂ, ਇੱਕ ਛੋਟੀ ਹੁੰਦੀ, ਵੱਡੀਆਂ ਨੇ।
ਹਾਂਜੀ, ਇਹ ਵੱਡੀਆਂ ਏ, ਛੋਟੀ ਕੋਈ ਨਹੀਂ ਜੇ।
ਹਾਂਜੀ, ਛੋਟੀ ਵੀਰ ਜੀ ਕੋਈ ਨਹੀਂ, ਅਸੀਂ ਲਿਆਉਂਦੇ ਨਹੀਂਗੇ ਛੋਟੀਆਂ, ਛੋਟੀ ਕੋਈ ਨਹੀਂ ਵੀਰ ਲੈਂਦੇ।
ਗਾੜੀ ਵੀਰ ਜੀ ਆ ਗਿਆ ਨੀਲੀ ਰਾਵੀ ਦਾ, ਅਸਲ ਨੀਲੀ ਬਾਰਡਰ ਵਾਲੀ ਨੀਲੀ ਇਹਨੂੰ ਆਂਦੇ।
ਅੱਛਾ, ਨੀਲੀ ਰਾਵੀ ਦਾ ਬੱਚਾ, ਸੁਣੋ ਹੁਣ ਗੱਲ ਵੀਰ, ਇਹ ਨੀਲੀ ਰਾਵੀ ਦਾ ਬੱਚਾ, ਇਹਦਾ ਸੂਆ ਵੀਰ ਜੀ ਆਪਦੀ ਸੂਣੀ ਆ ਦੂਸਰਾ।
ਹਾਂਜੀ, ਠੀਕ ਆ ਜੀ।
ਇਹ ਵੀਰ ਬੰਦਿਆਂ ਨੂੰ ਦੁੱਧ ਦੀ ਜ਼ਿਆਦਾ ਲੋੜ ਸੀ, ਉਹਨਾਂ ਦੇ ਘਰ ਕੋਈ ਵਿਆਹ ਵਿਊ ਦਾ ਕੰਮ ਸੀ, ਉਹਨਾਂ ਨੂੰ ਲੋੜ ਜ਼ਿਆਦਾ ਸੀ ਦੁੱਧ ਦੀ, ਤੇ ਉਹ ਇਹ ਇਹ ਮਹੀਂ ਜੀ ਮਹੀਨਾ ਲੈਂਦੀ ਆ ਜੀ, ਮਹੀਨਾ ਲੈਂਦੀ ਜੇ।
ਅੱਛਾ ਜੀ, ਵੇਖੋ ਵੀਰ ਜੀ। ਅੱਛਾ ਜੀ। ਅੱਛਾ, ਮਹੀਨਾ ਲੈਂਦੀ ਆ। ਹਾਂਜੀ।
ਹਾਂਜੀ, ਤੇ ਇਹਦੀ ਅਗਲੀ ਬਾਰਾਂ ਤਰੀਕ, ਇਹਦੇ ਅਗਲੀ ਬਾਰਾਂ ਤਰੀਕ ਨੂੰ ਦਿਨ ਪੂਰੇ ਹੋਣੇ ਆ ਵੀਰ।
ਥਾਣ ਵੀ ਗੁਲਾਬੀ। ਅੱਛਾ ਜੀ ਵੀਰ ਜੀ, ਇੱਥੇ ਮਾੜਾ ਫੜ ਕੇ ਖਲੋ ਜਾ, ਫੋਟੋ ਖਿੱਚੀ।
ਤੇ ਉਹ ਉਹ ਨਾ ਮੇਰੇ ਕੋਲੋਂ ਸੂਈ ਮੱਝ ਲੈ ਗਏ ਨੇ ਵੀਰ, ਤੇ ਇਹ ਉਹਨਾਂ ਨੇ ਨਾ ਇਹ ਵਿੱਚ ਦੇ ਦਿੱਤੀ ਜੇ, ਤੇ ਇਹਦਾ ਮੁੱਲ ਵੀਰ ਬਿਲ ਬਿਲਕੁਲ ਜਾਇਜ਼ ਜੇ।
ਠੀਕ ਜੀ। ਠੀਕ। ਮੈਂ ਮਾਨ ਕੀ ਆਖ ਕਿੰਨਾ ਵੀਰ ਜੀ?
ਢੁੱਕੀ ਮੈਨੂੰ ਕੋਈ ਵੀਰ ਜੀ ਪਚਾਨਵੇਂ ਹਜ਼ਾਰ ਦੀ, ਨੱਬੇ ਪਚਾਨਵੇਂ ਦੀ ਦੇ ਦੇ, ਹੁਣ ਅੱਸੀ ਦੀ ਦੇਣੀ ਆਪਾਂ।
ਲਓ ਵੀਰ ਜੀ, ਇਹਦੇ ਵੀਰ ਕੋਈ ਕਮਾਈ ਵੀ ਕਰ ਸਕਦਾ ਮਹੀਨਾ ਸਾਂਭ ਕੇ।
ਇੱਕ ਮਹੀਨਾ ਸਾਹਮਣੇ ਤੇ ਵੀਰ ਜੀ ਇਹ ਇਹ ਜੇ ਜਿਹੜਾ ਸਾਂਭੂਗਾ ਨਾ ਮੱਝ ਵਿਕਣੀ ਇੱਕ ਲੱਖ ਦਸ ਹਜ਼ਾਰ ਦੀ ਜੇ, ਇੱਕ ਦਸ ਦੀ ਵਿਕਣੀ ਜੇ,
ਹਾਂਜੀ, ਵਿਕਣੀ ਵੀਰ ਜੀ, ਵਿਕਣੀ। ਵੀਰ ਹੁਣੀ ਆਂਦੇ ਮੈਨੂੰ ਕੋਈ ਪਚਾਨਵੇਂ ਹਜ਼ਾਰ ਦੀ ਦੇ ਦੇ ਜਿਹੜੀ ਤਿਆਰ ਹੋਇਆ, ਜਿੱਦਣ ਤਿਆਰ ਹੋਊ ਫੋਨ ਕਰਦੇ ਲੈ ਜਾਂਗੇ ਆਣ ਕੇ।
ਮੈਨੂੰ ਕੋਈ ਦੇ ਦੇ ਜਿੱਦਣ ਸੂਏਗੀ। ਹਾਂਜੀ, ਵੱਡੀ ਆ ਜੀ ਇਹ, ਥੋੜੀ ਨਿੱਕਾ ਬੱਚਾ, ਵੱਡੀ ਆ ਜੀ ਫੁੱਲ।
ਵੱਡੀ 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 ਵੱਡੀ, ਸਾਰੀਆਂ ਝੋਟੀਆਂ ਵੀਰ ਜੀ ਵੱਡੀਆਂ, ਨੀਲੀ ਦੀ, ਅਸਲ ਨੀਲੀ ਦੀ ਆ।
ਹਾਂਜੀ, ਇਹ ਤੇ ਇਹ ਤੇ ਵੀਰ ਜਿਹੜਾ ਬੰਦਾ ਦੁੱਧ ਪਾਉਂਦਾ ਨਾ, ਦੁੱਧ ਪਾਉਣ ਵਾਲਾ ਕੱਚੀ ਸਾਹਮਣੇ ਚੰਗੀ ਆ।
ਹਾਂਜੀ ਹਾਂਜੀ, ਸਹੀ ਗੱਲ ਜੀ।
ਹਾਂਜੀ, ਇਹ ਇੱਕ ਮਹੀਨਾ ਵੀਰ ਸਾਂਭ ਲਏ, ਅੱਜ ਦਸ ਤਰੀਕ ਆ, ਬਾਰਾਂ ਤਰੀਕ ਨੂੰ ਬਾਰਾਂ ਤਰੀਕ ਨੂੰ ਇਹਦੇ ਜੀ ਪੂਰੇ ਦਸ ਮਹੀਨੇ ਹੋ ਜਾਣੇ ਆ ਜੀ।
ਹਾਂਜੀ, ਹੈ ਵੀਰ ਜੀ ਪਿਓਰ ਨੀਲੀ ਦੀ ਆ, ਪਿਓਰ। ਹਾਂਜੀ
ਤੇ ਭਾਵੇਂ ਬੇਸ਼ੱਕ ਕੋਈ ਲਿਖਾ ਕੇ ਲੈ ਜੇ, ਇਹ ਤੋਂ ਟਾਈਮ ਵੱਧ ਨਹੀਂ ਲਊਗੀ, ਉੱਤੇ ਦਿਹਾੜੀ ਡਾ ਕੇ ਲੈ ਜੇ, ਗੱਪ ਸ਼ੱਪ ਕਰਕੇ।
ਹਾਂਜੀ, ਗਾੜੀ ਕੋਈ ਪੰਜ ਹਨਾ ਦੋ ਚਾਰ ਦਿਨ ਲੈ ਜੇ ਗਾੜੀ ਆਪਾਂ।
ਹਾਂ, ਤੇ ਉਹ ਨਹੀਂ ਕਹਿ ਸਕਦੇ। ਬਾਕੀ ਥਣਾਂ ਦੀ ਫੁੱਲ ਗਰੰਟੀ ਆ, ਹਰ ਪਿੱਛੇ ਦੀ, ਹਰ ਇੱਕ ਚੀਜ਼ ਦੀ ਫੁੱਲ ਗਰੰਟੀ ਹੋਏਗੀ।
ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ, ਕੋਈ ਇਹਦੇ ਵਿੱਚ ਓਹਲਾ ਨਹੀਂ ਵੀਰ ਜੀ ਹੋਏਗਾ।
ਓਲਾ ਨਹੀਂ। ਹਾਂਜੀ, ਬਿਲਕੁਲ ਵੀਰ ਜੀ, ਸਚਾਈ ਦਾ ਕੰਮ ਆ, ਫਾਇਦਾ ਹੈ।
ਹਾਂਜੀ, ਬਿਲਕੁਲ ਸਾਫ ਸੁਥਰਾ ਜੀ, ਤੇ ਹਾਂ ਬਿਲਕੁਲ ਵੀਰ ਪਿਓਰ ਨੀਲੀ ਆ, ਵੇਖੋ ਅੱਖਾਂ, ਹਰ ਇੱਕ ਚੀਜ਼।
ਹਾਂਜੀ ਹਾਂਜੀ ਹਾਂਜੀ, ਪਿਓਰ ਨੀਲੀ, ਅਸਲ ਅਸਲ ਨੀਲੀ। ਹਾਂਜੀ, ਠੀਕ ਹੈ ਵੀਰ ਜੀ। ਬਾਕੀ ਵੀਰ ਜੀ ਐਡਰੈਸ ਬੋਲ ਦਿਓ।
ਨਾਮ ਗੁਰਮੀਤ ਸਿੰਘ, ਪਿੰਡ ਜੋਗੋਵਾਲ ਬੇਦੀਆਂ, ਤਹਿਸੀਲ ਕਲਾਨੌਰ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ। ਹਾਂਜੀ, ਠੀਕ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।